Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਸੀ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਪਹੁੰਚੇ ਹਾਂ। ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਹਨੂਮਾਨ ਜੀ ਨੂੰ ਪ੍ਰਸੰਨ ਕਰਕੇ ਹਨੂਮਾਨ ਜੀ ਤੋਂ ਜਿਹੜਾ ਮਰਜ਼ੀ ਤੁਸੀਂ ਵਰ ਲੈ ਸਕਦੇ ਆ। ਤੁਸੀਂ ਕੋਈ ਵੀ ਮਨੋਕਾਮਨਾ ਹੋਈ ਉਹ ਪੂਰੀ ਤੁਹਾਡੀ ਹੋ ਜਾਏਗੀ। ਅੱਜ ਦੇ ਦਿਨ ਦੀਵਾਲੀ ਵਾਲੇ ਦਿਨ ਇਹ ਖਾਸ ਢਾਲਾ ਕੀਤਾ ਜਾਂਦਾ। ਇਸ ਢਾਲੇ ਨੂੰ ਕਰਨ ਦੇ ਨਾਲ ਹਨੂਮਾਨ ਜੀ ਤੋਂ ਜੋ ਤੁਸੀਂ ਮੰਗੋਗੇ ਉਹ ਵਰ ਤੁਹਾਨੂੰ ਛੇਤੀ ਪ੍ਰਾਪਤ ਹੋ ਜਾਏਗਾ। ਪਰ ਦੋਸਤੋ, ਇਸ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਗੁਜ਼ਾਰਿਸ਼ ਹੈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਫਿਰ ਮਿਲਦੀਆਂ ਰਹਿਣਗੀਆਂ। ਸੋ ਗੱਲ ਕਰਦੇ ਹਾਂ ਜੀ ਹੁਣ ਹਨੂਮਾਨ ਜੀ ਦੇ ਢਾਲੇ ਬਾਰੇ, ਜਿਹੜਾ ਕਿ ਬਹੁਤ ਕੁਛ ਬਰਕਤਾਂ ਪਾਉਂਦਾ, ਬਰਕਤਾਂ ਵਧਾਉਂਦਾ, ਘਰ ਦੇ ਵਿੱਚ ਸੁੱਖ ਸ਼ਾਂਤੀ ਲਿਆਉਂਦਾ, ਜੋ ਵਰ ਚਾਹੋਗੇ ਉਹ ਮਿਲੇਗਾ। ਤਾਂ ਦੋਸਤੋ, ਇਹਨਾਂ ਚੀਜ਼ਾਂ ਦੇ ਨਾਲ, ਇਹ ਢਾਲੇ ਦੇ ਨਾਲ ਬਰਕਤਾਂ ਤਾਂ ਵਧਣੀਆਂ ਹੀ ਵਧਣੀਆਂ ਘਰ ਦੇ ਵਿੱਚ, ਔਰ ਤੁਹਾਡੇ ਉੱਤੇ ਕੋਈ ਕਿਸੇ ਤਰ੍ਹਾਂ ਦਾ ਕੋਈ ਇਲਮ ਨਹੀਂ ਚੱਲ ਸਕਦਾ। ਦੀਵਾਲੀ ਵਾਲੇ ਦਿਨ ਕੋਈ ਖਾਸ ਇਲਮ ਨਹੀਂ ਤੁਹਾਡੇ ਉੱਤੇ ਵਾਰ ਕਰ ਸਕਦਾ ਕੋਈ, ਜੇ ਤੁਸੀਂ ਇਹ ਪ੍ਰਯੋਗ ਕੀਤਾ ਹੋਊਗਾ, ਇਹ ਢਾਲਾ ਕੀਤਾ ਹੋਊਗਾ, ਇਹ ਭੋਗ ਪ੍ਰਸ਼ਾਦ ਹਨੂਮਾਨ ਜੀ ਦਾ ਦਿੱਤਾ ਹੋਊਗਾ। ਤਾਂ ਦੋਸਤੋ, ਪਹਿਲਾਂ ਦੱਸ ਦੇਵਾਂ, ਇਹ ਜਿਹੜਾ ਢਾਲਾ ਆ ਇਹ ਸਿਰਫ ਜਿਹੜੇ ਔਰਤਾਂ ਨਹੀਂ ਇਸ ਢਾਲੇ ਨੂੰ ਕਰ ਸਕਦੀਆਂ, ਕਿਉਂ ਕਰਕੇ ਇਹਦੇ ਵਿੱਚ ਜੋ ਹਨੂਮਾਨ ਜੀ ਦਾ ਸਮਾਨ ਹੈ, ਭੋਗ ਪ੍ਰਸ਼ਾਦ ਹੈ, ਉਹ ਸਿਰਫ ਜੈਂਟਸ ਕਰ ਸਕਦੇ ਆ। ਉਹ ਆਪਣੀ ਲੇਡੀਜ਼ ਦੇ ਲਈ ਕੋਈ ਵਰ ਚਾਹੁੰਦੇ ਹੋਣ ਤਾਂ ਉਹ ਮਿਲ ਜਾਏਗਾ। ਕਰ ਬੰਦਾ ਉਹ ਸਕਦਾ, ਬੰਦੇ ਨੇ ਕਰਨਾ, ਜਿਹਦੇ ਨਾਂ ਦਾ ਕਰਨਾ ਉਹਦਾ ਨਾਂ ਲੈਣਾ ਪੈਣਾ, ਠੀਕ ਹੈ। ਤਾਂ ਇਸ ਢਾਲੇ ਨੂੰ ਜਿਹੜਾ ਇਹ ਜਿਹੜਾ ਢਾਲਾ ਇਹ ਖਾਲੀ ਨਹੀਂ ਜਾਂਦਾ। ਇਹਦਾ ਖਾਸ ਇਹ ਚੀਜ਼ ਹੈ ਕਿ ਇਹ ਕਦੀ ਖਾਲੀ ਮੁੜਿਆ ਨਹੀਂ ਅੱਜ ਤੱਕ। ਪਰ ਇਹ ਦੀਵਾਲੀ ਵਾਲੇ ਦਿਨ ਕੀਤਾ ਜਾਂਦਾ, ਇਹਦਾ ਭੋਗ ਪ੍ਰਸ਼ਾਦ ਦੀਵਾਲੀ ਵਾਲੇ ਦਿਨ, ਤੇ ਦੀਵਾਲੀ ਵਾਲੇ ਦਿਨ ਹੀ ਇਹ ਚੀਜ਼ਾਂ ਲਾਈਆਂ ਜਾਂਦੀਆਂ। ਤੋ ਦੋਸਤੋ, ਇਸ ਵਾਰ ਦੀਵਾਲੀ ਵੀ ਮੰਗਲਵਾਰ ਦੀ ਅੱਜ ਦੀ, ਅੱਜ ਮੰਗਲਵਾਰ ਹੈ। ਅੱਜ ਇਹ ਸਵੇਰ ਦੇ ਟਾਈਮ ਤੁਸੀਂ ਚੱਲ ਜਾਓ, ਸਵੇਰ ਨੂੰ ਜਾ ਕੇ ਜਾਂ ਦੁਪਹਿਰ ਨੂੰ, ਦੁਪਹਿਰ ਦੇ ਟਾਈਮ ਵੀ ਦੇ ਸਕਦੇ ਆ, ਜਾਂ ਮੰਦਰ ਖੁੱਲ੍ਹਦਾ ਸ਼ਾਮੀ ਚਾਰ ਵਜੇ ਉਦੋਂ ਵੀ ਦੇ ਸਕਦੇ ਆ। ਤੁਸੀਂ ਕਰਨਾ ਕੀ ਹੈ, ਤੁਸੀਂ ਆਪਣੇ ਘਰ ਦੇ ਵਿੱਚੋਂ ਕੋਈ ਵੀ ਤੁਹਾਡਾ ਜੀਅ ਹੈ, ਕੋਈ ਵੀ ਘਰ ਦਾ ਮੈਂਬਰ ਹੈ, ਮੰਨ ਲਓ ਤੁਸੀਂ ਉਹਦੀ ਉਹਦੇ ਬਾਰੇ ਕੋਈ ਮਨੋਕਾਮਨਾ ਸੁੱਖੀ ਹੋਵੇ ਜਾਂ ਮਨੋਕਾਮਨਾ ਬੋਲੀ ਹੋਵੇ ਪੂਰੀ ਨਹੀਂ ਹੋਈ ਹੋਵੇ, ਪਹਿਲਾਂ ਤੁਸੀਂ ਮਨੋਕਾਮਨਾ ਕਿਸੇ ਤੋਂ ਕੀਤੀ ਹੋਵੇ, ਲਈ ਹੋਵੇ, ਨਹੀਂ ਪੂਰੀ ਹੋਈ, ਇੱਥੇ ਤੁਹਾਡੀ ਪੂਰੀ ਹੋਣੀ ਹੋਣੀ ਹੈ। ਜਿਹੜਾ ਵਰ ਤੁਸੀਂ ਚਾਹੋਗੇ ਹਨੂਮਾਨ ਜੀ ਤੋਂ ਮਿਲ ਜਾਏਗਾ। ਜਿਸ ਬੰਦੇ ਲਈ ਚਾਹੋਗੇ ਉਹਦੇ ਵਾਸਤੇ ਵੀ ਇਹ ਦੁਆ ਫਰਿਆਦ ਜਿਹੜੀ ਕਰਕੇ ਇਸ ਭੋਗ ਪ੍ਰਸ਼ਾਦ ਨੂੰ ਦੇ ਕੇ ਨਾਲੋਂ ਦੁਆ ਕੀਤੀ ਜਾਂਦੀ ਹੈ ਤੇ ਨਾਲ ਉਹਦਾ ਕੰਮ ਬਹੁਤ ਛੇਤੀ ਬਣ ਜਾਂਦਾ ਹੈ। ਸੋ ਅਸੀਂ ਇਸ ਢਾਲੇ ਨੂੰ ਬਹੁਤ ਵਾਰ ਅਜਮਾਇਆ। ਇਹ ਢਾਲਾ ਜਿਹੜਾ ਢਾਲਾ ਵੈਸੇ ਮੰਗਲਵਾਰ ਵਾਲੇ ਦਿਨ ਹੁੰਦਾ, ਅੱਜ ਤਾਂ ਇਸ ਵਾਰ ਦੀਵਾਲੀ ਮੰਗਲਵਾਰ ਦੀ ਆ ਰਹੀ ਹੈ ਔਰ ਕਈਆਂ ਨੇ ਤਾਂ ਕੱਲ੍ਹ ਮਨਾ ਲਈ ਹੈ, ਪਰ ਜਿਹੜੀ ਖਾਸ ਜਿਹੜੀ ਸਹੀ ਦੀਵਾਲੀ ਉਹ ਅੱਜ ਦੀ ਦੀਵਾਲੀ ਹੈ, ਮੰਗਲਵਾਰ ਦੀ ਦੀਵਾਲੀ ਹੈ ਤੇ ਮੰਗਲਵਾਰ ਤੋਂ ਹੀ ਇਹ ਕੰਮ ਸਹੀ ਹੋਣਾ ਹੈ। ਸੋ ਆਪਾਂ ਹਨੂਮਾਨ ਜੀ ਨੂੰ ਖੁਸ਼ ਕਰ ਲੈਣਾ, ਖੁਸ਼ ਕਰਕੇ ਜਿਹੜਾ ਵਰ ਕਹੋਗੇ ਉਹ ਮਿਲ ਜਾਏਗਾ। ਤਾਂ ਦੋਸਤੋ, ਸਭ ਤੋਂ ਪਹਿਲਾਂ ਇਹ ਜਿਹੜਾ ਢਾਲਾ ਆ, ਜਿਸ ਤਰ੍ਹਾਂ ਦੱਸਿਆ ਦੀਵਾਲੀ ਵਾਲੇ ਦਿਨ ਹੀ ਕੀਤਾ ਜਾਂਦਾ। ਦੀਵਾਲੀ ਵਾਲੇ ਦਿਨ ਤੁਸੀਂ ਨਹਾ ਧੋ ਲੈਣਾ, ਨਹਾ ਧੋ ਕੇ ਚੰਗੀ ਤਰ੍ਹਾਂ ਸੁੱਚਮ ਆਪਣੇ ਆਪ ਨੂੰ ਕਰ ਲੈਣਾ। ਉਸ ਦਿਨ ਤੁਸੀਂ ਜਦੋਂ ਇਹ ਢਾਲਾ ਕਰਨਾ, ਇਹਦੀ ਪਹਿਲਾਂ ਤੁਹਾਨੂੰ ਦੱਸ ਦੇਵਾਂ, ਉਸ ਦਿਨ ਤੁਸੀਂ ਕਿਸੇ ਵੀ ਪ੍ਰਕਾਰ ਦਾ ਕੋਈ ਨਸ਼ਾ ਜਾਂ ਕੋਈ ਸੇਵਨ ਨਹੀਂ ਕਰਨਾ। ਲੋਕ ਦੀਵਾਲੀ ਉੱਤੇ ਕੀ ਕਰਦੇ ਆ, ਰਾਤ ਨੂੰ ਜਿੱਦਾਂ ਅੱਜ ਦੀਵਾਲੀ ਹੈ ਅਤੇ ਕੁਛ ਰਾਤ ਨੂੰ ਮੀਟ ਆਂਡਾ ਖਾ ਲਿਆ ਜਾਂ ਕੁਛ ਸ਼ਰਾਬ ਪੀ ਲਈ, ਇੱਦਾਂ ਦਾ ਇਹ 'ਚ ਕੁਛ ਨਹੀਂ ਹੋਣਾ। ਜੇ ਤੁਸੀਂ ਇਸ ਚੀਜ਼ ਨੂੰ ਕੀਤਾ, ਤੁਹਾਡੀ ਉਹ ਜਿਹੜੀ ਮਨੋਕਾਮਨਾ ਪੂਰੀ ਨਹੀਂ ਹੋਏਗੀ। ਸੁੱਚਮ ਰਹਿ ਕੇ ਇਸ ਢਾਲੇ ਨੂੰ ਕਰਨਾ, ਸੁੱਚੇ ਹੋ ਕੇ, ਸੁੱਚਮ ਸੁੱਚਾ ਢਾਲਾ ਹੈ ਇਹ ਹਨੂਮਾਨ ਜੀ ਦਾ। ਕਿਉਂ ਕਰਕੇ ਜਿਹੜਾ ਵਰ ਵੀ ਹੈ, ਜਿਹੜਾ ਵਰ ਇਹਨਾਂ ਦਾ ਜਿਹੜਾ ਕੋਈ ਲੈ ਪਾਉਂਦਾ ਆ, ਕੋਈ ਜਿਹੜੀ ਚੀਜ਼ ਹੈ, ਉਹ ਹਨੂਮਾਨ ਜੀ ਖੁਸ਼ ਹੋ ਕੇ ਤਾਂ ਹੀ ਦਿੰਦੇ ਆ ਜੇ ਤੁਸੀਂ ਉਹਨਾਂ ਦੀ ਸੁੱਚਮ ਰੱਖ ਕੇ ਚੱਲਦੇ ਹੋ, ਠੀਕ ਹੈ। ਹੁਣ ਤੁਸੀਂ ਕਰਨਾ ਕੀ ਹੈ, ਪਹਿਲਾਂ ਸੁਣ ਲਓ ਇਹ ਕਰਨਾ ਕਿੱਦਾਂ ਆ ਅਤੇ ਕੀ ਇਹਦੇ ਲਈ ਸਮਾਨ ਲੱਗਣਾ। ਤੁਸੀਂ ਇੱਕ ਪਾਣੀ ਵਾਲਾ ਨਾਰੀਅਲ ਲੈ ਲੈਣਾ, ਲੱਡੂ ਲੈ ਲੈਣੇ ਆ, ਲੱਡੂ ਚਾਰ ਲੈ ਲਓ, ਪੰਜ ਲੈ ਲਓ, ਛੇ ਲੈ ਲਓ, ਤੁਹਾਡੀ ਇੱਛਾ। ਲੱਡੂ ਥੋੜ੍ਹੇ ਜਿਹੇ ਲੈ ਲੈਣੇ ਆ, ਠੀਕ ਹੈ। ਲੱਡੂ ਲੈ ਲੈਣੇ ਆ, ਇੱਕ ਲੈਣਾ ਲੰਗੋਟ, ਠੀਕ ਹੈ। ਲੰਗੋਟ ਲੈ ਕੇ ਲੰਗੋਟ ਦੇ ਵਿੱਚ ਸੰਧੂਰ ਲਗਾ ਦੇਣਾ, ਹਨੂਮਾਨੀ ਸੰਧੂਰ ਜਿਹੜਾ ਮਿਲਦਾ, ਠੀਕ ਹੈ। ਤੁਸੀਂ ਇਹ ਤਿੰਨ ਚੀਜ਼ਾਂ ਲੈ ਲੈਣੀਆਂ। ਤਿੰਨ ਚੀਜ਼ਾਂ ਲੈ ਕੇ ਤੁਸੀਂ ਮੰਦਰ ਦੇ ਵਿੱਚ ਜਾਣਾ, ਹਨੂਮਾਨ ਜੀ ਦੇ ਕਿਸੇ ਵੀ ਮੰਦਰ ਦੇ ਵਿੱਚ ਚਲੇ ਜਾਓ, ਠੀਕ ਹੈ। ਉੱਥੇ ਤੁਸੀਂ ਹਨੂਮਾਨ ਜੀ ਨੂੰ ਜਿਹੜਾ ਚੋਲਾ ਆ ਉਹਨਾਂ ਦਾ, ਜਿਹੜਾ ਚੋਲਾ ਕਹਿ ਲਈਏ, ਲੰਗੋਟ ਕਹਿ ਲਈਏ, ਲੰਗੋਟ ਜਿਹੜਾ ਹੈ ਉਹਨਾਂ ਨੂੰ ਦੇ ਦੇਣਾ, ਠੀਕ ਹੈ। ਲੰਗੋਟ ਰੱਖ ਦੇਣੀ ਉੱਥੇ, ਲੱਡੂਆਂ ਦਾ ਭੋਗ ਲਗਾ ਦੇਣਾ, ਇੱਕ ਨਾਰੀਅਲ ਦਾ, ਨਾਰੀਅਲ 'ਤੇ ਮੌਲੀ ਲਪੇਟ ਕੇ ਹੀ ਦੇਣਾ ਆ ਜਦੋਂ ਵੀ ਦੇਣਾ, ਠੀਕ ਹੈ। ਨਾਰੀਅਲ ਉੱਥੇ ਰੱਖ ਦੇਣਾ, ਆਪਣੀ ਜਿਹੜੀ ਵੀ ਇੱਛਾ ਆ, ਜੋ ਵੀ ਤੁਹਾਡੀ ਮਨੋਕਾਮਨਾ ਆ, ਉਹ ਬੋਲ ਦੇਣੀ ਆ ਕਿ ਇਹ ਜਿੱਦਾਂ ਹਨੂਮਾਨ ਜੀ ਮੇਰਾ ਆਹ ਕੰਮ ਹੈ, ਇਹ ਨਹੀਂ ਹੋ ਪਾਇਆ, ਜਾਂ ਕਦੀ ਕੋਈ ਹੋਰ ਸੁੱਖਣਾ ਸੁੱਖੀ ਸੀ ਨਹੀਂ ਉੱਥੇ ਪੂਰਾ ਹੋਇਆ, ਤੁਹਾਡੇ ਦਰ 'ਤੇ ਆਏ ਹਾਂ, ਤੁਹਾਡੇ ਤੋਂ ਆਹ ਜਿਹੜਾ ਮੇਰਾ ਕੰਮ ਹੈ ਇਹ ਪੂਰਾ ਹੋ ਜਾਵੇ। ਇਹ ਦੀਵਾਲੀ ਵਾਲੇ ਦਿਨ ਕਰਨ ਦੇ ਨਾਲ ਬਹੁਤ ਛੇਤੀ ਰਿਜ਼ਲਟ ਮਿਲ ਜਾਂਦਾ ਆ। ਤੁਸੀਂ ਹਨੂਮਾਨ ਜੀ ਦੇ ਮੰਦਰ ਚਲੇ ਜਾਣਾ, ਜਦੋਂ ਇਹ ਤੁਸੀਂ ਕਹਿਣਾ ਸਾਰਾ ਕੁਛ, ਜਦੋਂ ਫਰਿਆਦ ਕਰਕੇ ਭੋਗ ਪ੍ਰਸ਼ਾਦ ਦੇ ਕੇ ਜਦੋਂ ਤੁਸੀਂ ਉੱਥੋਂ ਚੱਲਣਾ ਆ, ਤੁਹਾਡਾ ਟਾਈਮ ਉਦੋਂ ਤੋਂ ਸ਼ੁਰੂ ਹੋ ਜਾਣਾ। ਉਹ ਤੁਹਾਨੂੰ ਇਹ ਨਹੀਂ ਪਤਾ ਵੀ ਤੁਹਾਡਾ ਪੰਜ ਮਿੰਟਾਂ 'ਚ ਕੰਮ ਬਣ ਜਾਣਾ ਜਾਂ ਦਸਾਂ ਮਿੰਟਾਂ 'ਚ ਬਣ ਜਾਣਾ ਜਾਂ ਕਿੰਨੇ ਘੰਟਿਆਂ 'ਚ ਬਣਨਾ, ਪਰ ਕੰਮ ਪੂਰਾ ਹੋਊਗਾ। ਜਿਹੜੀ ਮਨੋਕਾਮਨਾ ਕੀਤੀ ਹੋਊਗੀ ਪੂਰੀ ਹੋਏਗੀ। ਇਹਨੂੰ ਕਰਕੇ ਦੇਖਿਓ, ਅਜ਼ਮਾ ਕੇ ਦੇਖਿਓ। ਸਾਡਾ ਅਜਮਾਇਆ ਢਾਲਾ ਸੀਗਾ। ਇਹੀ ਦੋਸਤੋ ਵੀਡੀਓ ਸੀ। ਜੇ ਚੰਗੀ ਲੱਗੀ ਤਾਂ ਲਾਈਕ, comment, ਸ਼ੇਅਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।